ਅੱਜ ਤਾਂ ਇੱਕ ਵੀ ਪਕਾਨਾ ਨਹੀਂ ਵਿਕਿਆ। ਕੋਈ ਨਹੀਂ ਲੈਂਦਾ ਪਕਾਨੇ। ਹਾਂ, ਸਰਦਾਰ ਦੇ ਘਰੇ ਜਾਨੀ।
ਕੌਣ ਆ ਭਾਈ?
ਵੇ ਸਰਦਾਰਾ।
ਆ ਜਾ ਗਾਹੀਂ, ਆ ਜਾ।
ਆ ਪਕਾਨੇ ਦਵਾ ਦੇ ਤੇਰੇ ਭੋਲੂ ਨੂੰ।
ਭੋਲੂ ਹੋਰੀ ਦਾ, ਰੋਡੂ ਹੋਰੀ ਤਾਂ ਪਿੰਡ ਗਏ ਹੋਏ ਨਾ।
ਫਿਰ ਕੀ ਹੋ ਗਿਆ ਸਰਦਾਰਾ, ਲੈ ਕੇ ਰੱਖ ਲੈ ਉਹਨਾਂ ਵਾਸਤੇ।
ਉਹ ਲੈ ਕੇ ਕੀ ਰੱਖ ਲਾ, ਛੇ ਸੱਤ ਜਣੇ ਨੇਗੇ।
ਆਟਾ ਪਾ ਦੇ।
ਆਟਾ ਤਾਂ ਪਾ ਦੇਣਾ ਭਾਈ। ਹੁਣ ਸਿਖਰ ਦੁਪਹਿਰੇ ਤੁਰੀ ਫਿਰਦੀ ਆਂ ਤੂੰ, ਹੈਂ? ਜਵਾਕ ਸੁੱਤੇ ਪਏ ਨੇਗੇ। ਸਹੁਰੀਏ ਕੋਈ ਕੰਮ ਧੰਦਾ ਕਰ ਲਾ, ਨਾਲੇ ਤਾਂ ਸਾਨੂੰ ਉਠਾਉਣੀ ਆ। ਪਹਿਲਾਂ ਇੱਕ ਕੁਲਫੀ ਵਾਲਾ ਫਿਰਦਾ ਸੀ, ਉੱਥੇ ਲੜਨ ਲੱਗ ਗਏ ਸਾਲੇ।
ਫਿਰ ਕੀ ਹੋ ਗਿਆ ਸਰਦਾਰ?
ਜਵਾਕਾਂ ਨੂੰ ਰਵਾਉਣ ਤੇ ਰਹਿਣੀ ਆ। ਇਹ ਕਿੰਨੇ ਰੁਪਈਆਂ ਦਾ ਇੱਕ ਆ?
ਇਹ ਆਟਾ ਪਾ ਦੇ, ਰੁਪਈਏ ਦਾ ਨਹੀਂ ਹੈਗਾ, ਆਟਾ ਪਾ ਦੇ।
ਆਟਾ ਤਾਂ ਪਾ ਦੂੰਗਾ, ਆਟਾ ਹੁਣ ਭਾਈ ਕਣਕ ਹੋ ਰਹੀ ਆ 4000 ਨੂੰ।
ਫਿਰ ਕੀ ਹੋ ਗਿਆ ਸਰਦਾਰਾ, ਇੱਕ ਬਾਟੀ ਨਾਲ ਤਾਂ ਘੱਟ ਨਹੀਂ ਲੱਗਿਆ ਆਟਾ।
ਇੱਕ ਇੱਕ ਬਾਟੀ ਨਾਲ ਤਾਂ ਫਿਰ ਉਹ ਸਭ ਬੋਰੀ ਵਗ ਜੂਗੀ ਆਥਣ ਨੂੰ।
ਆਟਾ ਪਾ ਦੇ, ਆਟੇ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ ਸਰਦਾਰ।
ਆਟਾ ਮਸ਼ੀਨ ਤੇ ਪਿਆ।
ਮਸ਼ੀਨ ਤੇ ਪਿਆ, ਮਾੜਾ ਮੋਟਾ ਤਾਂ ਪਿਆ ਹੀ ਹੋਣਾ ਮੇਰੇ ਜੋਗਰਾ।
ਚਾਹ ਪਾਣੀ ਪੀ ਲਾ।
ਚਾਹ ਪਾਣੀ ਤਾਂ ਬਸ ਪੀ ਕੇ ਆਈ ਆਂ।
ਉਹ ਪੀ ਲਾ, ਥੱਕੀ ਹੋਵੇਂਗੀ। ਜਵਾਕ ਵੀ ਆ ਨਾਲ ਕੋਈ?
ਨਾ, ਜਵਾਕ ਤਾਂ ਨਹੀਂ ਹੈਗਾ, ਕੱਲੀ ਆ ਸਰਦਾਰਾ ਮੈਂ।
ਮਹਾਂ ਊਂ ਤਾਂ ਤੁਹਾਡੇ ਨਾਲ ਤਿੰਨ ਚਾਰ ਜਵਾਕ ਹੁੰਦੇ ਨੇ, ਕੁੱਤੇ ਹੁੰਦੇ ਆ ਪੰਜ ਛੇ, ਕੁੱਤਾ ਵੀ ਹੈ ਕੋਈ?
ਕੁੱਤਿਆਂ ਦਾ ਕੀ ਕਰਾਉਣਾ ਸਰਦਾਰਾ, ਤੂੰ ਮੈਨੂੰ ਆਟਾ ਪਾ ਦੇ ਆਟਾ, ਜੇ ਤੁਹਾਡੇ ਕੁੱਤਾ ਹੈਗਾ ਤਾਂ ਅਸੀਂ ਲੈ ਜਾਵਾਂਗੇ।
ਮੈਂ ਸੁਣਿਆ ਸੀ ਯਾਰ ਤੁਹਾਡੇ ਕੁੱਤੇ ਬਿੱਲੇ ਬੁੱਲੇ ਉਹੀ ਫੜ ਲੈਂਦੇ ਨਾ।
ਹਾਂ, ਫੜ ਵੀ ਲੈਂਦੇ ਨੇ ਸਰਦਾਰ।
ਫਿਰ ਮੇਰੇ ਘਰੇ ਇੱਕ ਬਿੱਲੀ ਆ ਭਾਈ, ਬਹੁਤ ਤੰਗ ਕਰਦੀ ਆ, ਦੁੱਧ ਡੋਲ੍ਹ ਜਾਂਦੀ ਆ, ਉਹਨੂੰ ਫੜ ਕੇ ਲਿਆਓ, ਕਿਵੇਂ ਕਰੋ?
ਮੈਂ ਮੇਰੇ ਬਾਬੂ ਨੂੰ ਕਹਿ ਦੂੰਗੀ ਸਰਦਾਰਾ, ਉਹ ਲੈ ਜਾਣਗੇ ਫੜ ਕੇ।
ਤੈਥੋਂ ਫੜੀ ਨਹੀਂ ਜਾਂਦੀ?
ਮੈਥੋਂ ਨਹੀਂ ਬਿੱਲੀ ਫੜੀ ਜਾਂਦੀ ਸਰਦਾਰਾ।
ਲੈ ਤੂੰ ਤਾਂ ਫੜਦਾ ਨਹੀਂ ਹੁੰਦੀ ਉਹ।
ਮੈਂ ਕਦੇ ਬਿੱਲੀਆਂ ਫੜੀਆਂ ਨਹੀਂ ਸਰਦਾਰਾ।
ਬਸ ਉਹਦਾ ਬਲੂੰਗੜਾ ਜਿਹਾ ਲੈ ਜਾ, ਚਾਰ ਬਲੂੰਗੜੇ ਬੋਰੀ ਚ ਪਾ ਕੇ ਦੇ ਦੇਣਾ।
ਕੋਈ ਨਾ ਸਰਦਾਰਾ, ਲੈ ਜਾਊਂਗੀ, ਆਟਾ ਤਾਂ ਪਾ ਦੇ।
ਆਟਾ ਤਾਂ ਪਾ ਦੇਣਾ ਭਾਈ।
ਗਰਮੀ ਬੜੀ ਹੋ ਗਈ ਸਰਦਾਰਾ।
ਉਹ ਗਰਮੀ ਮਾੜਾ ਜਿਹਾ ਖੋਤ ਦੂਰ ਕਰਿਆ ਵਾ ਗਾਂ ਦਾ।
ਕਰਿਆ ਸਰਦਾਰਾ।
ਹਾਂ, ਤੇ ਕੀ ਆ ਜਾਂਦੀ ਨਸ਼ੇ ਕਰ ਦੁਪਹਿਰੇ ਚ ਪਾਉਣ। ਹੈਂ, ਆਟਾ ਪਾ ਦੇ ਭਾਈ, ਆਟਾ ਪਾ ਦੇ। ਭੈਣ ਚੋਦ ਕਣਕ 3000 ਨੂੰ ਹੋ ਰਹੀ ਆ। ਹੈਂ, ਕਿਤੇ ਕੁਲਫੀਆਂ ਵਾਲਾ ਆ ਗਿਆ, ਕਿਤੇ ਗੋਲ ਗੱਪਿਆਂ ਵਾਲਾ ਆ ਗਿਆ। ਇਹੀ ਨੀ ਭੈਣ ਦੇ ਯਾਰ ਲੋਟ ਆਉਂਦੇ ਸਾਰਾ ਦਿਨ, ਕੀ ਕਰੀਏ? ਹੈਂ, ਤਪਾ ਰੱਖਿਆ ਜਵਾਕਾਂ ਨੂੰ, ਹੁਣ ਕੀ ਕਰੀਏ? ਆ ਬਾਹਰ ਚ ਆ ਕੇ ਕਹਿੰਦੇ ਨੇ, "ਪਾਂਪੂ, ਪਾਂਪੂ।" ਲੈ ਦੱਸ, ਜਵਾਕ ਲੜਨ ਲੱਗ ਜਾਂਦੇ ਨੇ। ਚਾਦਰਾਂ ਖੋਲ੍ਹ ਕੇ ਉੱਡ ਜਾਂਦੇ ਨੇ ਜਵਾਕ, ਕੀ ਕਰੀਏ? ਕਹਿਣਗੇ ਚਾਦਰਾਂ ਖੋਲਾਂਗੇ ਨਹੀਂ 10 ਰੁਪਈਏ ਦੇ।
ਕੋਈ ਨਾ ਬਾਬਾ, ਐ ਨਹੀਂ ਗੁੱਸੇ ਹੁੰਦੇ ਹੁੰਦੇ।
ਗੁੱਸੇ ਕਿਉਂ ਨਾ ਹੋਵਾਂ ਭਾਈ, ਜਿਹੜੀ ਪਿਲਸਣ ਆਉਂਦੀ ਆ 1500 ਰੁਪਈਆ, ਉਹ 15 ਦਿਨਾਂ ਚ ਖਾ ਜਾਂਦੇ ਨੇ, ਮੈਨੂੰ ਕੋਈ ਦਿੰਦਾ ਨਹੀਂ।
ਕੋਈ ਨਾ ਬਾਬਾ, ਹੁਣ ਆ ਜਾ, ਹੁਣ ਆਟਾ ਪਾ ਦੇ ਮੈਨੂੰ।
ਆ ਦੇਖ ਲਾ, ਆ ਕੰਮ ਕਰੀ ਜਾਣਾ, ਆਥਣੇ ਦੋ ਰੋਟੀਆਂ ਦੇਣਗੇ ਮੈਨੂੰ ਵੀ, ਦੁੱਧ ਵੀ ਨਹੀਂ ਦਿੰਦੇ ਘੁੱਟ।
ਬਾਬਾ, ਦੁੱਧ ਪੀ ਕੇ ਕਿਹੜਾ ਹੁਣ ਤੂੰ ਮੱਲ ਟੋਣੇ ਨੇ?
ਮੱਲ ਟੋਲੇ ਨੂੰ ਭਾਈ, ਜੇ ਪੀਊਂਗਾ ਕੁਛ ਖਾਊਂਗਾ ਫੇਰ ਇਹਨੂੰ ਨੀਰਾ ਪਾਊਂਗਾ। ਇਹ ਤਾਂ ਵਿਆਹ ਕਰਾ ਕੇ ਪੰਗਾ ਲੈ ਲਿਆ। ਪਹਿਲਾਂ ਮਹੀਨਾ ਲਾਇਆ ਆ ਕਿ ਛੁੱਟੀਆਂ ਮਿਲੀਆਂ ਜਵਾਕਾਂ ਨੂੰ, ਅੱਗੇ ਨਾਨਕੀ ਜਾਣਾ ਜਵਾਕਾਂ ਨੇ, ਸਾਰੇ ਜਵਾਕ ਨਾਨਕੀ ਗਏ ਨੇ। ਮੈਂ ਕਿਹਾ ਵਗ ਜਾਓ ਭਾਈ। ਹੋਰ ਕੀ ਆ, ਜਦੋਂ ਸਾਰੇ ਜਵਾਕ ਗਏ ਤੁਸੀਂ ਵਗ ਜਾਓ।
ਕੋਈ ਨਾ ਸਰਦਾਰਾ, ਉਹਨਾਂ ਵਾਲਾ ਗੁੱਸਾ ਮੇਰੇ ਤੇ ਕਿਉਂ ਲਾਉਣਾ?
ਉਸ ਤੋਂ ਬਾਅਦ ਕੱਲ ਆਈ, ਅੱਜ ਫੇਰ ਵਗ ਗਈ। ਕਹਿੰਦੀ ਹੈ ਕਿ ਮੈਂ ਤਾਂ ਮੇਰੀ ਮਾਂ ਢਿੱਲੀ ਹੋ ਰਹੀ ਆ।
ਕੋਈ ਨਾ ਸਰਦਾਰਾ, ਇਹ ਜਿਹੜੇ ਰਿਸ਼ਤੇ ਹੁੰਦੇ ਨੇ ਨਾ, ਇਹ ਐਂ ਬਣੇ ਹੋਏ ਨੇ ਦੁੱਖ ਸੁੱਖ ਦੇ ਵਿੱਚ ਖੜਨ ਵਾਸਤੇ।
ਦੁੱਖ ਸੁੱਖ ਦੇ ਵਿੱਚ ਉਹ ਨਹੀਂ ਖੜਦੇ।
ਸਰਦਾਰਾ, ਤੇਰੇ ਵਰਗੇ ਜਿਹੜੇ ਬੰਦੇ ਹੁੰਦੇ ਨੇ ਨਾ, ਬਹੁਤ ਭਲੇ ਬੰਦੇ ਹੁੰਦੇ ਜਿਹੜੇ ਜਾਣ ਦੇ ਦਿੰਦੇ ਨੇ ਆਪਣੀ ਤੀਵੀਆਂ ਨੂੰ।
ਜਾਣ ਦੇ ਦਿੰਦੇ ਨੇ, ਫਿਰ ਹੁਣ ਜਾਣ ਦੇਣਾ ਪਊਗਾ, ਨਹੀਂ ਚੁੰਨੀ ਚੱਕ ਕੇ ਉੱਥੇ ਬਹਿ ਜੂਗੀ।
ਨਹੀਂ ਸਰਦਾਰਾ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ, ਘਰ ਪੱਟੇ ਜਾਂਦੇ ਹੁੰਦੇ ਨੇ।
ਓਏ ਉਹਦਾ ਬਾਹਲੀ ਖਰਾਬ ਆ, ਚੁੰਨੀ ਚੱਕ ਕੇ ਮਿੰਟ ਲਾਉਂਦੀ ਆ ਚੁੰਨੀ ਚੱਕਣ ਲੱਗੇ।
ਅੱਛਾ।
ਹਾਂ।
ਫਿਰ ਮੈਨੂੰ ਲੱਗਦਾ ਹੁਣ ਵੀ ਮੁਸ਼ਕਲ ਹੀ ਆਊਗੀ ਉਹ।
ਮੈਂ ਤਾਂ ਤਲਾਕ ਦੇਊਂਗਾ ਉਹਨੂੰ।
ਨਾ ਸਰਦਾਰਾ, ਫੇਰ ਕਿਹਨੂੰ ਲੈ ਕੇ ਆਏਗਾ? ਘਰ ਬਸਿਆ ਹੋਇਆ, ਭੋਲੂ ਹੋਰੀ ਹੈਗੇ ਨੇ ਵਧੀਆ।
ਭੋਲੂ ਹੋਰਾਂ ਨੂੰ ਆਪਾਂ ਰੱਖ ਲਾਂਗੇ।
ਸਰਦਾਰਾ, ਅਸੀਂ ਇਹੋ ਜਿਹੀਆਂ ਨਹੀਂ ਹੁੰਦੀਆਂ।
ਅੱਛਾ।
ਹਾਂ, ਅਸੀਂ ਤਾਂ ਮੰਗ ਕੇ ਨਾ ਆਟਾ ਉਟਾ ਟਾਈਮ ਪਾਸ ਕਰ ਲੈਂਦੇ।
ਨਾ ਨਾ, ਤੈਨੂੰ ਵਿਆਹ ਕੇ ਲਿਆਉਂਗਾ ਇੱਕ।
ਸਰਦਾਰਾ, ਮੈਂ ਤੇ ਇੱਥੋਂ ਆਟਾ ਮੰਗਣ ਆਈ ਆਂ ਤੇ ਤੂੰ ਕੀ ਗੱਲਾਂ ਕਰਨ ਲੱਗ ਗਿਆ?
ਹਾਂ, ਮੈਂ
ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਕੱਲੀ ਤੀਵੀਂ ਦੇਖ ਕੇ ਨਾ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ।
ਮੈਂ ਤਾਂ ਛੋਟੀ ਗੱਲ ਸੋਚੀ ਸੀ ਭਾਈ, ਮੈਂ ਕਿਹੜਾ ਤੈਨੂੰ ਵਿਆਹੀ ਜਾਨਾ ਗਾ ਵੀ ਲਈ ਆਉਣਾ ਸੀ।
ਉਹ ਤਾਂ ਮੈਨੂੰ ਪਤਾ ਹੀ ਹੈ ਸਰਦਾਰਾ।
ਪਾਣੀ ਪੀਵੇਂਗੀ?
ਪਾਣੀ ਦੀ ਘੁੱਟ ਪਿਆ ਦੇ ਸਰਦਾਰਾ।
ਆ ਜਾ।
ਨਾਲੇ ਆਟਾ ਪਾ ਦੇ ਸਰਦਾਰਾ।
ਆਟਾ ਤਾਂ ਲੈ ਜੀ, ਚਲੋ ਆਟਾ ਤੈਨੂੰ ਪਾਉਣਾ ਹੀ ਪਊ ਹੁਣ, ਜਦੋਂ ਬਾਹਰ ਖਾਲੀ ਤਾਂ ਮੋੜਿਆ ਨਹੀਂ ਜਾਂਦਾ।
ਹਾਂ ਸਰਦਾਰਾ, ਇੱਕ ਤਾਂ ਗਰਮੀ ਬਹੁਤ ਹੋ ਰਹੀ ਹੈ, ਰੱਬ ਚਾਰ ਕਣੀਆਂ ਪਾ ਦਿੰਦਾ ਤੇ ਵਧੀਆ ਦਿਨ ਲੰਘ ਜਾਂਦਾ ਸਾਡੇ ਵਰਗਿਆਂ ਦਾ।
ਹੋਰ ਬਾਬਾ ਵੀ ਸੌਖਾ ਹੋ ਜਾਂਦਾ ਭਾਈ, ਨੀਰਾ ਚਾਰਾ ਚੰਗਾ।
ਹਾਂ, ਨਹੀਂ ਤਾਂ ਔਖਾ ਹੋ ਜਾਂਦਾ ਬਾਬਾ। ਇੱਥੇ ਬਹਿ ਜਾਂਦੀ ਆ ਬਾਬਾ ਮੈਂ ਤਾਂ।
ਬਹਿ ਜਾ ਭਾਈ।
ਪਾਣੀ ਇੱਥੇ ਹੀ ਲਿਆ ਦੇ ਮੈਨੂੰ।
ਠੰਡਾ ਪੀਵੇਂਗੀ, ਤੱਤਾ ਪੀਵੇਂਗੀ?
ਬਸ ਠੀਕ ਜਿਹੀ ਲਿਆ ਦੇ ਬਾਬਾ, ਗਰਮ ਸਰਦ ਹੋ ਜਾਂਦੇ, ਸਾਰਾ ਦਿਨ ਫਿਰਦੇ ਰਹਿੰਦੇ ਆ।
ਉਹ ਵੀ ਔਖਾ ਹੀ ਆ ਭਾਈ, ਸੁਣ ਲਓ ਵੀ ਪਾਣੀ ਠੰਡਾ ਘੱਟ ਹੀ ਮਿਲਦਾ ਹੋਊ।
ਅੱਜ ਤਾਂ ਬਾਬਾ ਜਿੱਥੇ ਬਹਿ ਜਾਂਦੇ ਝੁੰਬੀ ਲਾ ਕੇ, ਉੱਥੇ ਹੀ ਸਾਡਾ ਘਰ ਬਣ ਜਾਂਦਾ। ਸਾਨੂੰ ਕੌਣ ਦਿੰਦਾ ਵਿਚਾਰਿਆਂ ਨੂੰ ਫਰਿੱਜ ਲਿਆ ਕੇ? ਤੁਹਾਡੇ ਵਰਗੇ ਸਰਦਾਰਾਂ ਦੇ ਘਰੋਂ ਮੰਗ ਤੰਗ ਕੇ ਬਰਫ਼ ਟਾਈਮ ਪਾਸ ਕਰ ਲੈਂਦੇ। ਰੱਬਾ ਮੀਂਹ ਮੂੰਹ ਪਾ ਦੇ, ਕੋਈ ਠੰਡ ਹੋ ਜਾਏ ਭੋਰਾ। ਕਿਉਂ ਗਰੀਬਾਂ ਨੂੰ ਮਾਰਿਆ ਸਾਡੇ ਵਰਗਿਆਂ ਨੂੰ?
ਤੂੰ ਐਂ ਕਰਿਆ ਕਰ।
ਹਾਂ ਬਾਬਾ।
ਇੱਕ ਬੋਤਲ ਜਿਹੀ ਰੱਖਿਆ ਕਰ।
ਬੋਤਲ ਰੱਖੀ ਸੀ, ਉਹ ਤੇ ਕੁੱਤੇ ਮਗਰ ਪੈ ਗਏ ਤੇ ਮੈਂ ਉੱਥੇ ਹੀ ਡੇਗ ਕੇ ਆ ਗਈ।
ਉਹ ਬੋਤਲ ਜਿਹਦੇ ਨਾਲ ਬੰਨ੍ਹ ਲਈ ਉਹ ਬੋਰੀ, ਉਹ ਨਾਲ ਪਾਣੀ ਠੰਡਾ ਰਹਿੰਦਾ ਹੈਂ, ਠੰਡਾ ਬਰਫ਼ ਵਰਗਾ।
ਹਾਂ, ਇਹ ਤਾਂ ਹੈ ਬਾਬਾ।
ਫੇਰ ਤਾਂ ਤੁਹਾਡੇ ਕੋਲੇ ਰੇਹੜੀਆਂ ਰੂੜੀਆਂ ਵੀ ਹੋਣਗੀਆਂ।
ਰੇੜੀਆਂ ਵਾਧੂ ਨੇ ਬਾਬਾ।
ਅੱਛਾ।
ਉਹ ਸਾਡੇ ਦੂਜੇ ਲੈ ਜਾਂਦੇ ਨੇ।
ਅੱਛਾ।
ਉਹ ਗੋਹ ਗੂਹ ਮਾਰ ਕੇ ਲਿਆਉਂਦੇ ਨੇ ਨਾ, ਉਹ ਉਧਰ ਖੇਤਾਂ ਖੂਤਾਂ ਕੰਨੀ ਲੈ ਜਾਂਦੇ ਨੇ, ਲੱਕੜਾਂ ਲੁੱਕੜਾਂ ਲਿਆਉਂਦੇ ਨੇ।
ਕੱਲੀ ਗੋਹ ਹੀ ਖਾਂਦੇ ਹੋ ਕਿ ਹੋਰ ਵੀ ਆਪਣਾ ਮੁਰਗਾ ਮਰਗਾ ਵੀ ਖਾਂਦੇ ਹੋਵੋਗੇ?
ਨਹੀਂ ਬਾਬਾ, ਸਾਡੇ ਮੁਰਗਾ ਨਹੀਂ ਵੱਧ, ਸਾਡੇ ਗੋਹ ਤੇ ਕੱਛੂ ਚੱਲਦਾ।
ਕੱਛੂ?
ਹਾਂ, ਕੱਛੂ ਤੇ ਗੋਹ ਵੱਧ ਚੱਲਦੇ ਸਾਡੇ।
ਤੇ ਬਿੱਲਾ?
ਹਾਂ, ਬਿੱਲਾ ਬੁੱਲਾ ਇਹ ਜਿਹਾ ਕੁਛ।
ਹੁਣ ਵੀ ਖਾ ਲੈਣੋ ਬਿੱਲਾ?
ਮੇਰਾ ਖਾਣ ਨੂੰ ਕੀ ਬਾਬਾ, ਉਹਨਾਂ ਦੇ ਕਿਹੜਾ ਹੱਡ ਅੜਦੇ ਨੇ।
ਤਾਂਹੀਓ ਤਾਂ ਮੁੜਕੋ ਮੁੜਕੀ ਹੋ ਰਹੀਆਂ ਸਹੁਰੀਏ ਜੇ ਹੁਣ ਖਾਨੀਆਂ।
ਇਹ ਪਸੀਨਾ ਬਾਬਾ ਚੰਗਾ ਹੁੰਦਾ ਜਿਹੜਾ ਅੰਦਰੋਂ ਨਿਕਲੀ ਜਾਵੇ, ਕਿਉਂਕਿ ਮੋਟਾਪਾ ਨਹੀਂ ਆਉਂਦਾ ਇਹਦੇ ਨਾਲ, ਮੋਟਾਪਾ ਘਟ ਜਾਂਦਾ।
ਅੱਛਾ।
ਹਾਂ।
ਫਿਰ ਬਾਬੇ ਨੂੰ ਮੋਟਾ ਕਰਨ ਦੀ ਕੋਈ ਦਵਾਈ ਦੱਸ ਜਾ ਭਾਈ।
ਬਾਬਾ, ਤੈਨੂੰ ਮੋਟਾ ਕਰਨ ਦੀ ਅਸੀਂ ਨਾ, ਮੇਰਾ ਜਿਹੜਾ ਬਾਪੂ ਆ ਉਹ ਤੇਲ ਤੂਲ ਬਣਾਉਂਦਾ ਗਾ, ਤੈਨੂੰ ਤੇਲ ਦੇ ਦਾਂਗੇ, ਮਾਲਸ਼ ਕਰਿਆ ਕਰੋ ਆਪਦੇ ਪਿੰਡੇ ਦੀ।
ਉਹ ਮੈਨੂੰ ਤਾਂ ਕਹਿ ਦਿੰਦੀ ਐਵੇਂ ਲਾਣੇਦਾਰਨੀ ਤਾਂ ਕਹਿ ਦਿੰਦੀ ਆ ਕਿ ਹੁਣ ਤਾਹਾਂ ਜਾ ਕੇ ਮੋਟਾ ਹੋਵੇਂਗਾ ਤੂੰ।
ਉਹ ਤਾਂ ਬਾਬਾ ਹੁਣ ਤੁਹਾਡੇ ਘਰ ਦੀਆਂ ਗੱਲਾਂ ਨੇ, ਅਸੀਂ ਉਹਦੇ ਵਿੱਚ ਤਾਂ ਕੁਛ ਨਹੀਂ ਕਰ ਸਕਦੇ। ਬਾਕੀ ਰਹੀ ਗੱਲ ਤੇਲ ਦੀ, ਤੇਲ ਤੈਨੂੰ ਮੈਂ ਲਿਆ ਕੇ ਦੇ ਦਾਂਗੀ।
ਤੇਲ ਮਲਣਾ ਪੈਂਦਾ ਉਹ?
ਹਾਂ, ਉਹ ਲੱਤਾਂ ਤੋਂ ਲਾ ਕੇ ਸਿਰ ਤੱਕ ਸਾਰੇ ਪਿੰਡੇ ਤੇ ਮਲਣਾ ਪੈਂਦਾ।
ਹਾਂ, ਤੇਲ ਵਧੀਆ ਹੁੰਦਾ?
ਤੇਲ ਵਧੀਆ ਹੁੰਦਾ, ਗੋਹ ਦਾ ਕੱਢਿਆ ਹੋਇਆ ਤੇਲ ਹੁੰਦਾ। ਨਾਲੇ ਉਹਦੇ ਨਾਲ ਗੋਡੇ ਨੀ ਦੁਖਦੇ, ਨਾਲੇ ਕੂਹਣੀਆਂ ਦਾ ਦਰਦ ਖਤਮ ਹੋ ਜਾਂਦਾ, ਨਾਲੇ ਢੂਹੀ ਦਾ ਦਰਦ ਖਤਮ ਹੋ ਜਾਂਦਾ।
ਅੱਛਾ।
ਹਾਂ, ਉਹਦੇ ਨਾਲ ਬੰਦਾ ਤੈਨੂੰ ਤੰਦਰੁਸਤ ਰਹਿੰਦਾ।
ਹੋਰ ਵੀ ਹੋਊ ਸਮਾਨ ਕੋਈ ਤੁਹਾਡੇ ਕੋਲੇ, ਇਕੱਲੇ ਆਹੀ ਨੇਗੇ?
ਇਹੀ ਨੇ ਸਾਡੇ ਕੋਲ ਤਾਂ ਪਕਾਨੇ।
ਅੱਛਾ।
ਹਾਂ।
ਤਿੰਨ ਹੀ ਰਹਿ ਗਏ, ਬਾਕੀ ਵੇਚ
ਇਹ ਵੇਚਤੇ ਬਾਬਾ, ਹੁਣ ਫਿਰ ਕੀ ਕਰੀਏ, ਹੁਣ ਟਾਈਮ ਪਾਸ ਤਾਂ ਕਰਨਾ ਹੀ ਆ।
ਕਿੰਨੇ ਕੁ ਕਮਾ ਲਏ ਫਿਰ ਅੱਜ?
ਕਮਾਉਣਾ ਕੀ ਆ, ਆਟਾ ਬਸ ਤੇਰੇ ਵਾਂਗੂ ਕੋਈ ਕੌਲੀ ਮੁੱਠੀ ਪਾ ਦਿੰਦਾ, ਟਾਈਮ ਪਾਸ ਕਰ ਲੈਂਦੇ ਆ।
ਇਹਦਾ ਰੁਪਈਏ 2 ਰੁਪਈਆਂ ਦਾ ਇੱਕ ਆ।
ਤੇ ਤਈਓ ਤਾਂ ਬਾਬਾ ਫਿਰ ਵੇਚਦੇ ਨਹੀਂ ਅਸੀਂ, ਸਾਰਾ ਐਂ ਕਹਿ ਦਿੰਦੇ ਵੀ ਸਾਨੂੰ ਆਟਾ ਪਾ ਦਿਓ।
ਆਟਾ ਕੋਈ ਗਾਲਾਂ ਵੀ ਦਿੰਦੇ ਹੋਣਗੇ ਵਿੱਚ ਲੋਕ।
ਬਾਬਾ, ਫਿਰ ਗਾਲਾਂ ਖਾਣੀਆਂ ਪੈਂਦੀਆਂ, ਟਾਈਮ ਪਾਸ ਆ, ਗਰੀਬੀ ਦਾ ਵਾ, ਜਿਹੜੀ ਰੱਬ ਨੇ ਜੂਨ ਬਣਾਤੀ ਉਹ ਹੁਣ ਭੁਗਤਣੀ ਪੈਣੀ ਹੈ। ਅਸੀਂ ਬੈਠ ਨਹੀਂ ਸਕਦੇ ਪੱਕੀਆਂ ਛੱਤਾਂ ਦੇ ਥੱਲੇ।
ਪੈਸਾ ਤਾਂ ਤੁਹਾਡੇ ਕੋਲੇ ਵੀ ਬਹੁਤ ਹੁੰਦਾ ਵਾ ਇਹਦੇ।
ਪੈਸਾ ਤਾਂ ਬਾਬਾ ਹੁਣ ਕੀ ਕਰੀਏ, ਪੈਸਾ ਤਾਂ ਹੁਣ ਸਭ ਦੇ ਕੋਲ ਹੀ ਹੁੰਦਾ।
ਕਿੰਨੇ ਕੁ ਕਮਾ ਲੈਂਦੇ ਹੱਥੋਂ ਨੂੰ?
ਗੱਲ ਕਰ, ਅਸੀਂ ਨਾ ਚੰਗਾ ਪਾ ਸਕਦੇ ਹਾਂ, ਜਿਹੜਾ ਪਹਿਨਾਵਾ ਸਾਡਾ ਹੈਗਾ ਅਸੀਂ ਉਹੀ ਪਾ ਕੇ ਤੁਰਨਾ।
ਪਹਿਨਾਵਾ ਕੋਈ ਮਾੜਾ ਨਹੀਂ, ਆਦਾ ਵਧੀਆ ਕੱਪੜਾ।
ਹਾਂ, ਕੱਪੜਾ ਤਾਂ ਵਧੀਆ ਹੁਣ ਤਾਂ ਬਾਬਾ ਫਿਰ ਹੁਣ ਪਹਿਨਾਵਾ ਤਾਂ ਸਾਡਾ ਇਹੀ ਹੈ ਨਾ।
ਝੁੰਬੀ 'ਚ ਹੀ ਪੈ ਜਾਣੇ ਫਿਰ ਤੂੰ ਥੱਲੇ।
ਝੁੰਬੀ 'ਚ ਹੀ ਪੈਣਾ, ਹੋਰ ਬਾਬਾ ਸਾਡੇ ਕਿਹੜਾ ਉੱਥੇ ਸੋਫੇ ਲੱਗੇ ਹੋਏ ਨੇ।
ਕੂਲਰ ਕਾਲਰ ਤਾਂ ਹੁਣ ਲੱਗੇ ਹੋਣਗੇ।
ਕੂਲਰ ਕਾਲਰ ਤਾਂ ਤਈਓ ਰੱਬ ਦੀਆਂ ਮਿੰਨਤਾਂ ਕਰੀ ਜਾਂਦੇ, ਮੀਂਹ ਮੂੰਹ ਪਾ ਦੇ, ਮਾੜੀ ਮੋਟੀ ਠੰਡ ਹੋ ਜੇ। ਤੇ ਸਾਡੇ ਤਾਂ ਜਵਾਕ ਵੀ ਐਂ ਪਏ ਰਹਿੰਦੇ ਨੇ ਗਰਮੀ ਦੇ ਵਿੱਚ।
ਤੂੰ ਐਂ ਕਰਿਆ ਕਰ, ਤੇਰੀ ਤਾਈ ਤੋਂ ਤਾਂ ਥੋੜਾ ਜਿਹਾ ਕੰਮ ਘੱਟ ਹੁੰਦਾ।
ਹਾਂ ਬਾਬਾ।
ਤੇ ਤੂੰ ਮਾਨਸਾ ਤੋਂ ਆਉਂਦੀ ਹੋਵੇਂਗੀ?
ਨਾ ਨਾ, ਸਾਡਾ ਪਿੰਡ ਤਾਂ ਪੜਵਈਆਂ।
ਪੜਾਈਆਂ?
ਹਾਂ।
ਬਾਹਲੇ ਹੁਣ ਦੂਰੋਂ, ਫਿਰ ਹੁਣ ਕਾਹਤੇ ਜਾਵੇਂਗੀ?
ਅਸੀਂ ਪੜਵਈਆਂ ਤੋਂ ਆਏ ਹੋਏ ਹਾਂ, ਇੱਥੇ ਹੀ ਆ, ਇੱਥੇ ਧਰਮਸ਼ਾਲਾ 'ਚ ਰਹਿੰਦੇ ਹਾਂ।
ਮੈਂ ਕਹਿੰਦਾ ਸੀ ਮੈਂ ਤੂੰ ਮਹੀਨਾ ਗੋਹਾ ਹੀ ਸੁੱਟ ਜਾ ਕਰ ਸਾਡਾ।
ਗੋਹਾ ਬਾਬਾ ਸਾਨੂੰ, ਮੈਂ ਤੁਹਾਨੂੰ ਦੱਸਦੀ ਗੱਲ, ਸਾਡੇ ਤਾਂ ਐਂ ਨਹੀਂ ਪਤਾ ਅਸੀਂ ਚੱਕ ਕੇ ਕੱਪੜੇ ਕਿੱਥੇ ਜੇ ਵਗ ਜਾਈਏ। ਸਾਡੇ ਤਾਂ ਝੁੰਬੀਆਂ ਲੱਗੀਆਂ ਹੁੰਦੀਆਂ, ਚੱਕ ਕੇ ਰੇਹੜੀ, ਐਂ ਨਹੀਂ ਪਤਾ ਕਿੱਥੇ ਕਿਹੜੇ ਪਿੰਡ
ਓਏ ਆ ਜਾ ਕਰੀਂ ਉੱਥੋਂ, ਨਾਲੇ ਤੂੰ ਆਟਾ ਲੈ ਜਾ ਕਰੀਂ, ਲੱਸੀ ਲੁੱਸੀ ਲੈ ਜਾ ਕਰੀਂ ਨਾਲੇ।
ਕੋਈ ਗੱਲ ਨਹੀਂ, ਗੋਹਾ ਤਾਂ ਮੈਂ ਸੁੱਟ ਜਿਆ ਕਰਾਂਗੀ, ਪਰ ਸਾਡੇ ਕਬੀਲੇ ਦੇ ਵਿੱਚ ਕਰਦੇ ਨਹੀਂ, ਸਾਡਾ ਮੰਗਣ ਦਾ ਹੀ ਕੰਮ ਆ।
ਧਾਰ ਧੂਰ ਵੀ ਕੱਢ ਲੈਣੀ ਆ।
ਕੱਢ ਦੂੰ, ਕੋਈ ਨਾ।
ਕੱਢਣ ਵਾਲੀ ਖੜੀ ਆ ਗਾਂ, ਉਹ ਖੜੀ ਆ ਵਿਚਾਰੀ।
ਹੁਣ ਤਾਂ ਨਹੀਂ ਬਾਬਾ ਨਿਕਲਦੀ ਧਾਰ, ਮੈਨੂੰ ਤਾਂ ਪਹਿਲਾਂ ਹੀ ਗਰਮੀ ਗਰਮੀ ਹੋ ਰਹੀ ਹੈ। ਇੱਕ ਮੈਂ ਉਹ ਇੱਧਰ ਆਪਣੇ ਨੇੜੇ ਨੇੜੇ ਪਿੰਡਾਂ ਦੇ ਸਾਰੇ ਗੇੜੇ ਦੇ ਕੇ ਆਈ ਹਾਂ, ਤੁਹਾਨੂੰ ਪਤਾ ਮੇਰੇ ਕੋਲ ਕਿਹੜਾ ਕੋਈ ਸਾਧਨ ਹੈ, ਤੁਰ ਫਿਰ ਕੇ ਗੇੜੇ ਦੇਣੇ ਪੈਂਦੇ ਨੇ। ਹੁਣ ਤਾਂ ਮੈਂ ਜਮਾਂ ਥੱਕੀ ਪਈ ਹਾਂ। ਆਹ ਤਿੰਨ ਕੁ ਪਘਾਨੇ ਰਹਿ ਗਏ ਸੀ, ਮੈਂ ਆਖਿਆ ਇੱਥੋਂ ਲੰਘਦੀ ਲੰਘਦੀ ਤੇ ਮੈਂ ਇੱਧਰ ਗੇੜਾ ਕੱਢ ਜਾਂ।
ਨਾ, ਇਹ ਤਾਂ ਮੈਨੂੰ ਦੇ ਜਾ, ਫਿਰ ਮੈਂ ਖੇਡ ਲਿਆ ਕਰੂੰ ਉਹਨਾਂ ਨਾਲ।
ਤੂੰ ਤਾਂ ਕੀ ਖੇਡੇਂਗਾ ਸਰਦਾਰਾ, ਮੈਂ ਅੱਗੇ ਦੇ ਦਾਂਗੀ ਤੇ ਮੈਨੂੰ ਆਟਾ ਪਾ ਦੇ।
ਮੈਂ ਵੀ ਜਵਾਕ ਹੀ ਆ, ਮੈਂ ਖੇਡ ਲਿਆ ਕਰੂੰ, ਰਾਤ ਨੂੰ ਖੇਡ ਲਿਆ ਕਰੂੰ।
ਇਹ ਤਾਂ ਬਾਬਾ ਮੈਨੂੰ ਤਾਂ ਥੋੜਾ ਜਿਹਾ ਕੰਮ ਖਰਾਬ ਹੀ ਲੱਗਦਾ ਬਾਬਾ ਤੇਰਾ।
ਖਰਾਬ?
ਇਹਨਾਂ ਨਾਲ ਕੀ ਖੇਡੇਂਗਾ ਤੂੰ? ਆਪਦੀ ਵਹੁਟੀ ਲਿਆ, ਇੱਥੇ ਗਈ ਹੈ ਰੁੱਸ ਰਸ ਕੇ।
ਉਹਨੂੰ ਨੀ ਮੈਂ ਲਿਆਉਂਦਾ ਹੁਣ, ਤਲਾਕ ਦੇਊਂ ਤਾਂ।
ਨਹੀਂ, ਤਲਾਕ ਵਾਲੀਆਂ ਗੱਲਾਂ ਨਹੀਂ ਕਰਦੇ ਹੁੰਦੇ। ਲੈ ਬਾਬਾ, ਆਟਾ ਪਾ ਦੇ।
ਆ ਜੀ ਫਿਰ ਤੂੰ।
ਹਾਂ, ਆ ਜਾਊਂ, ਕੱਲ ਨੂੰ ਆ ਜਾਊਂ।
ਆਟਾ ਲਿਆ ਕੇ ਦੇਵਾਂ ਤੈਨੂੰ?
ਆਟਾ ਪਾ ਦੇ।
ਲੈ ਝੋਲਾ ਹੀ ਦੇ ਦੇ, ਮੈਂ ਝੋਲੇ 'ਚ ਹੀ ਪਾ ਲਿਆਉਣਾ। ਐਂ ਤਾਂ ਤੈਨੂੰ 2 ਸੇਰ ਆਟਾ ਪਾ ਕੇ ਦੇਊਂਗਾ।
ਲੈ ਪਾ ਦੇ ਬਾਬਾ, ਇੰਨੇ ਚਿਰ ਬੈਠੀ ਆ ਮੈਂ ਤੇਰੇ ਕੋਲੇ। ਬਾਬਾ ਤਾਂ ਖੈਰ ਚੰਗਾ ਲੱਗਦਾ, ਦੇਖਣ ਵੇਖਣ ਨੂੰ ਤਾਂ ਚੰਗਾ ਲੱਗਦਾ, ਗੱਲਾਂ ਥੋੜ੍ਹੀ ਜਿਹੀ ਉਲਟ ਕਰ ਜਾਂਦਾ। ਚੱਲ ਕੋਈ ਨਾ, ਪਰਮਾਤਮਾ ਦੇਖਦਾ ਸਾਡੇ ਗਰੀਬਾਂ ਦੀ ਕੀ ਜ਼ਿੰਦਗੀ ਹੁੰਦੀ। ਅਸੀਂ ਆਕੜ ਕੇ ਕੀ ਲੈਣਾ ਕਿਸੇ ਨਾਲ? ਕੋਈ ਗਾਲਾਂ ਵੀ ਕੱਢ ਦਿੰਦਾ, ਕੋਈ ਚੰਗਾ ਵੀ ਬੋਲ ਪੈਂਦਾ, ਕੋਈ ਮੰਦਾ ਵੀ ਬੋਲ ਪੈਂਦਾ। ਇੱਕ ਗਰਮੀ ਇੰਨੀ ਜ਼ਿਆਦਾ ਹੋ ਗਈ।
ਲੈ ਸੇਵੀਆਂ ਖਾ ਲਈ, ਨਾਲੇ ਸੇਵੀਆਂ ਲਿਆ ਤੀਆਂ ਤੈਨੂੰ।
ਲੈ ਬਾਬਾ, ਲੈ ਤੂੰ ਤਾਂ ਬਾਬਾ ਦਿਲ ਦਰਿਆ ਈ।
ਖਾ ਲਈ ਬਣਾ ਕੇ ਦੁੱਧ ਵਾਲੀਆਂ, ਦੁੱਧ ਲੈ ਜੀਂ ਨਾਲੇ ਡੋਲਣੀ ਚ।
ਠੀਕ ਹੈ, ਠੀਕ ਹੈ ਬਾਬਾ।
ਦੁੱਧ ਪਾ ਕੇ ਦੇਵਾਂ?
ਨਾ ਬਾਬਾ, ਚੱਲ ਬਹੁਤ ਹੈ।
ਉਹ ਦੁੱਧ ਵਾਲੀਆਂ ਖਾ ਲਈ, ਬਸ ਕਿਤੇ ਖਾਧੀਆਂ ਨਹੀਂ ਹੋਣੀਆਂ।
ਬਾਬਾ, ਮੇਰੀ ਗੱਲ ਸੁਣ, ਆ ਕਿੰਨਾ ਆਪਣਾ ਗੋਹਾ ਸੁੱਟਣ ਕੱਲ ਤੋਂ ਲੱਗ ਜਾਵਾਂ ਮੈਂ?
ਕੱਲ ਤੋਂ ਲੱਗ ਜੀ।
ਅੱਜ ਕਿੰਨੀ ਤਰੀਕ ਹੈ? ਪੈਸੇ ਪੂਸੇ ਕਿੰਨੇ ਦਓਗੇ ਬਾਬਾ? ਕਿ ਆਟੇ ਤੇ ਸਾਰੋਗੇ?
1000 ਰੁਪਇਆ ਲੈ ਜਾ ਕਰੀਂ।
1000 ਰੁਪਇਆ?
ਹਾਂ।
ਇੱਕ ਮਹੀਨੇ ਦਾ?
ਮਹੀਨੇ ਦਾ।
ਚੱਲ ਕੋਈ ਗੱਲ ਨਹੀਂ, ਨਾਲੇ ਆਟਾ ਊਟਾ ਲੈ ਜਾਇਆ ਕਰੂੰਗੀ।
ਚੱਲ ਐਂ ਕਰਾਂਗੇ ਆਪਾਂ, ਹੋਰ ਪੁੱਛ ਲਾਂਗੇ, ਜਿੰਨੀਆਂ ਬੁੜੀਆਂ ਹੋਰ ਲੈਂਦੀਆਂ ਹੋਈਆਂ ਪੈਸੇ, ਉਹ ਤੂੰ ਤੈਨੂੰ 100 ਰੁਪਇਆ ਵੱਧ ਦੇ ਦੂਗਾ।
ਠੀਕ ਹੈ, ਠੀਕ ਹੈ ਬਾਬਾ। ਠੀਕ ਹੈ।
ਗਰੀਬਣੀ ਬੰਦੀ ਆ ਤੂੰ।
ਉਹ ਤਾਂ ਹੁਣ ਤੁਹਾਡੇ ਸਿਰ ਤੇ ਸਾਡਾ ਟਾਈਮ ਪਾਸ।
ਗਰੀਬਣੀ ਆ, ਤੇਰਾ ਹੱਕ ਕਾਹਨੂੰ ਖਾਣਾ ਆਪਾਂ?
ਹਾਂ।
ਹੈਂ, ਹੋਰ ਨੂੰ ਵੀ ਦੇਣੀ ਦੇਣੇ, ਉਹੀ ਤੈਨੂੰ ਦੇ ਦਿਆ ਕਰਾਂਗੇ।
ਹਾਂ ਹਾਂ, ਕੋਈ ਨਾ। ਨਹੀਂ, ਗਰੀਬਾਂ ਦਾ ਕੋਈ ਹੱਕ ਨਾ ਹੀ ਖਾਵੇ ਤਾਂ ਠੀਕ ਹੈ।
ਹਾਂ।
ਨਹੀਂ ਉੱਤੇ ਰੱਬ, ਤੈਨੂੰ ਪਤਾ ਹੈ ਅਗਲੀ ਜੂਨ ਦੇ ਵਿੱਚ ਖਬਰ ਕਿਵੇਂ ਕਿਵੇਂ ਪੈਸੇ ਕੱਢਣੇ ਹੁੰਦੇ ਨੇ।
ਪਤਾ ਕੀ ਗੱਲ ਆ ਭਾਈ, ਅੱਜ ਕੱਲ ਭੈਣ ਨੂੰ ਭਾਈ ਖਾਈ ਜਾਂਦਾ।
ਭਾਈ ਨੂੰ ਭੈਣ ਖਾਈ ਜਾਂਦੀ ਹੈ।
ਭੈਣ ਖਾਈ ਜਾਂਦੀ ਆ, ਭਾਈਆਂ ਨੂੰ ਭਾਈ ਖਾਈ ਜਾਂਦੇ ਨੇ। ਇਹ ਇੱਥੇ ਨਿਕਲਦਾ ਸਾਰਾ ਕੁਛ। ਜੇ ਕਿਸੇ ਦਾ ਆਪਾਂ ਹੱਕ ਖਾਵਾਂਗੇ, ਉਹ ਇੱਥੇ ਨਿਕਲ ਕੇ ਜਾਊਗਾ। ਆਨੀ
ਹਾਂ, ਅੱਗੇ ਤਾਂ ਕਿਹਨੇ ਦੇਖਿਆ ਸਰਦਾਰ?
ਆਨੀ ਬਹਾਨੀ ਭਾਵੇਂ ਐਂ ਨਿਕਲ ਜੇ, ਭਾਵੇਂ ਐਂ ਨਿਕਲ ਜੇ।
ਹਾਂ।
ਇਹ ਆਕੜ ਨੂੰ ਨਿਕਲਣਾ ਹੀ ਨਿਕਲਣਾ। ਐਂ ਕਿਸੇ ਦਾ ਖਾਓ ਨਾ, ਕਿਸੇ ਦਾ ਮਾੜਾ ਨਾ ਕਰੋ।
ਹਾਂ।
ਕਿਸੇ ਦੀ ਚੁਗਲੀ ਨਾ ਕਰੋ।
ਹਾਂ ਹਾਂ ਸਰਦਾਰ।
ਹੈਂ, ਪਰਮਾਤਮਾ ਨੂੰ ਆਪੇ ਦਿੰਦਾ ਗਾ।
ਹਾਂ ਹਾਂ, ਇਹ ਤਾਂ ਸਰਦਾਰ ਹੈਗੀ ਹੈ ਗੱਲ।
ਹੁਣ ਲੋਕ ਦੇਖੇ ਨਾ, ਤੇਰੇ ਕੋਲੇ ਮੈਂ ਇੱਥੇ ਕੁਛ ਆ, ਜਦੋਂ ਮੈਂ ਉੱਠ ਕੇ ਵਗ ਗਏ, ਉੱਥੇ ਜਾ ਕੇ ਪਿੱਠ ਪਿੱਛੇ ਹੋਰ ਗੱਲਾਂ ਕਰਨਗੇ।
ਹਾਂ, ਹਾਂ।
ਇਹ ਤਾਂ ਐਂ ਆ, ਇਹ ਤਾਂ ਐਂ ਆ। ਹੁਣ ਇੱਥੋਂ ਆਖਣਗੇ, ਤੀਵੀਂ ਨਿਕਲ ਕੇ ਗਈ ਆ ਇਹਨਾਂ ਦੇ ਘਰੋਂ।
ਹਾਂ ਸਰਦਾਰਾ, ਗੱਲਾਂ ਤਾਂ ਹੁਣ ਜਿੰਨੇ ਮਰਜ਼ੀ ਬਣਵਾ ਲਾ।
ਕੱਲਾ ਜਣਾ ਸੀ, ਇਹਦੇ ਕੋਲੋਂ ਨਿਕਲ ਕੇ ਗਈ ਆ।
ਹਾਂ ਸਰਦਾਰਾ।
ਘੰਟਾ ਲਾ ਕੇ ਗਈ ਆ, ਨਾਲੇ ਐਂ ਆਖਣਗੇ।
ਇਹ ਤਾਂ ਸਰਦਾਰਾ ਲੋਕਾਂ ਦਾ ਮੂੰਹ ਦਾ ਪਕਾਈ ਹੈ ਕੁੱਤੇ ਵਾਲੀ, ਕਿੰਨੇ ਮਰਜ਼ੀ ਮਾਰੀ ਚੱਲਣ, ਹਨਾ।
ਆਪਦੇ ਮੰਜੇ ਥੱਲੇ ਸੋਟਾ ਨਹੀਂ ਮਾਰਦੇ।
ਆਪਦੇ ਦਿਲ ਸਾਫ਼ ਹੋਣਾ ਚਾਹੀਦਾ ਸਰਦਾਰ।
ਵਿੱਚ ਬਈ ਬੰਦੇ ਇਹ ਦੇਖੇ ਨਾ ਆਪਦੇ ਮੰਜੇ ਥੱਲੇ ਸੋਟਾ ਨਹੀਂ ਮਾਰਦੇ।
ਹਾਂ ਹਾਂ ਸਰਦਾਰਾ।
ਦੂਜੇ ਨੂੰ ਕਰਨ ਦੇ।
ਚੱਲ ਕੋਈ ਗੱਲ ਨਹੀਂ ਸਰਦਾਰਾ, ਪ੍ਰਮਾਤਮਾ ਦੇਖਦਾ ਇਹ ਚੀਜ਼ਾਂ ਦਾ ਨਾ।
ਹੋਰ।
ਚੰਗਾ ਸਰਦਾਰਾ, ਜਾਨੀ ਆ ਮੈਂ ਹੁਣ।
ਓਏ ਆ ਜਾ, ਇੰਨਾ ਸੋਹਣਾ ਚਿਹਰਾ ਤੇਰਾ ਭੈਣ ਦੇ ਯਾਰ, ਸਰਦਾਰਨੀ ਵਰਗੀ ਤੂੰ ਆ ਮੁੜਕੋ ਮੁੜਕੀ ਹੋਈ ਫਿਰਦੀ ਆਂ। ਆ ਜਾ ਅੰਦਰ ਆ ਜਾ, ਏਸੀ ਦੀ ਹਵਾ ਲੈ।
ਨਹੀਂ ਸਰਦਾਰਾ, ਕੋਈ ਗੱਲ ਨਹੀਂ।
ਓਏ ਆ ਜਾ, ਆ ਜਾ।
ਅਸੀਂ ਰਹਿਣਾ ਹੀ ਗਰਮੀ 'ਚ ਹੁੰਦਾ।
ਓਏ ਆ ਜਾ, ਮੈਂ ਕਿਹਾ ਮੰਨੀ ਦੀ ਹੁੰਦੀ, ਆ ਜਾ, ਆ ਜਾ, ਆ ਜਾ।
ਸਰਦਾਰਾ, ਤੁਹਾਡੇ ਘਰੇ ਨਹੀਂ ਕੋਈ ਹੈਗਾ, ਮੈਨੂੰ ਡਰ ਲੱਗਦਾ।
ਉਹ ਮੈਂ ਕਹਾਂ ਮਾਂ ਕਿਹੜਾ ਤੈਨੂੰ ਮੂੰਹ ਚ ਪਾ ਲੂ ਭਾਈ।
ਨਹੀਂ, ਮੂੰਹ 'ਚ ਨਹੀਂ ਪਾਉਂਦਾ ਸਰਦਾਰਾ ਕੋਈ, ਅਗਲਾ ਆ ਜਾਂਦਾ, ਅਗਲਾ ਕਹਿ ਦਿੰਦਾ ਵੀ ਇਹਨਾਂ ਦੇ ਘਰੇ ਇਕੱਲਾ ਸਰਦਾਰ ਸੀ ਤੇ ਵੀ ਆਪਣਾ ਭਗਾਨੇ ਵੇਚਣ ਵਾਲੀ, ਆਟਾ ਲੈਣ ਵਾਲੀ ਕੀ ਕਰਦੀ ਫਿਰਦੀ ਹੈ।
ਓਏ ਇਹਦਾ 2 ਮਿੰਟ ਹਵਾ ਲੈ ਲੈ ਠੰਡੀ, ਆ ਜਾ।
ਆ ਗਈ ਸਰਦਾਰਾ।
ਆ ਜਾ, ਆ ਜਾ, ਬਹਿ ਜਾ, ਹਵਾ ਲੈ ਲੈ 2 ਮਿੰਟ, ਬਾਹਲੀ ਗਰਮੀ ਆ।
ਇੱਧਰ ਬਹਿ ਜਾ ਸਰਦਾਰਾ, ਚੱਲ ਮੈਂ ਥੱਲੇ
ਬਹਿ ਜਾ, ਬਹਿ ਜਾ, ਬਹਿ ਜਾ, ਕੁਰਸੀ ਤੇ ਬਹਿ ਜਾ, ਬਹਿ ਜਾ, ਕੀ ਪਤਾ ਤੇਰੀ ਰੋਟੀਆਂ ਖਾਣੀਆਂ ਲਿਖੀਆਂ ਹੋਣ ਕਰਮਾਂ 'ਚ।
ਨਾ ਸਰਦਾਰਾ, ਮੇਰੀਆਂ ਤਾਂ ਕਿੱਥੇ ਰੋਟੀਆਂ ਖਾਣੀਆਂ ਕਰਮਾਂ 'ਚ।
ਕਿੰਨੀਆਂ ਭੈਣਾਂ ਭਾਈਆਂ ਤੁਸੀਂ ਭਾਈ?
ਅਸੀਂ ਬਾਬਾ ਪੰਜ ਭੈਣਾਂ।
ਪੰਜ ਵਿਆਹੀਆਂ ਬੰਦੇ?
ਨਹੀਂ ਬਾਬਾ, ਉਹ ਚਾਰੇ ਵਿਆਹੀਆਂ ਹੋਈਆਂ, ਮੈਂ ਕੁਆਰੀ ਹਾਂ।
ਸਭ ਕੁਮਾਰੀ ਆ ਹਜੇ?
ਹਾਂ, ਮੈਂ ਕੁਆਰੀ ਹਾਂ।
ਫਿਰ ਤੇਰਾ ਨਹੀਂ ਹਜੇ ਕੋਈ ਦੇਖਿਆ ਥਾਂ ਟਿਕਾਣਾ? ਨਾਲੇ ਮੈਂ ਸੁਣਿਆ ਕਹਿੰਦੇ ਵੀ ਐਂ ਨਾ ਉਹ ਚਾਚੇ ਤਾਏ ਦੇ ਮੁੰਡੇ ਨਾਲ ਹੀ ਵਿਆਹ ਜਾਂਦੇ ਨਾ।
ਉਹ ਵੀ ਸਾਰਾ ਸਿਸਟਮ ਦੇਖਣਾ ਪੈਂਦਾ ਹੈ ਸਰਦਾਰਾ।
ਨਾ ਛੋਟੇ ਹੁੰਦੇ
ਮਤਲਬ ਵਧੀਆ ਹੋਵੇ ਤਾਂ ਕਰ ਵੀ ਦਿੰਦੇ ਨੇ।
ਛੋਟੇ ਹੁੰਦੇ ਵੀ ਵਿਆਹ ਜਾਂਦੇ ਨੇ ਕਹਿੰਦੇ, ਛੋਟੇ ਛੋਟਿਆਂ ਨੂੰ।
ਉਹ ਵਿੱਚ ਵਿੱਚ ਕਰ ਦਿੰਦੇ ਨੇ, ਵਿੱਚ ਵਿੱਚ ਨਹੀਂ ਵੀ ਕਰਦੇ।
ਇੱਕ ਕੁੜੀ ਦੇਖੀ ਸੀ ਮੈਂ, ਉਹਦੇ ਵਿਚਾਰੀ ਦੇ ਤਿੰਨ ਜਵਾਕ ਸੀ, ਜਮੀ ਛੋਟੀ ਜਿਹੀ ਸੀ।
ਅੱਛਾ ਸਰਦਾਰਾ।
ਉਹਦਾ ਫਿਰ ਤਲਾਕ ਹੋ ਗਿਆ ਵਿਚਾਰੀ ਦਾ।
ਅੱਛਾ ਸਰਦਾਰਾ।
ਮੈਂ ਵੀ ਜਾਣਦਾ, ਮੇਰੇ ਵੀ ਆੜੀ ਹੈਗੇ ਨਾ ਉਹਦੇ ਮਾਨਸਾ ਤੋਂ।
ਅੱਛਾ ਅੱਛਾ, ਉਹ ਜਿਹੜੇ ਉਧਰ ਮੂਸਾ ਚੁੰਗੀ ਤੇ ਰਹਿੰਦੇ ਨੇ?
ਹਾਂ, ਮੂਸਾ ਚੁੰਗੀ।
ਅੱਛਾ, ਹਾਂ, ਮੈਂ ਵੀ ਉਹਨਾਂ ਚ ਹੀ ਹਾਂ।
ਅੱਛਾ।
ਹਾਂ।
ਉਹ ਲਿਹਾਜੀ ਆ ਮੇਰੇ।
ਹਾਂ ਹਾਂ, ਰਾਣੀ ਹੋਰੀ, ਰਾਣੋ ਕੀ ਉਹਦਾ ਨਾਂ ਭੈਣ ਦਾ, ਲੰਮੀਆਂ ਲੰਮੀਆਂ ਨੇ ਉਹ, ਬਹੁਤ ਸੋਹਣੀਆਂ ਨੇ।
ਹਾਂ, ਗੋਰੀਆਂ ਗੋਰੀਆਂ ਜੀ।
ਹਾਂ ਹਾਂ।
ਮੈਂ ਜਾ ਕੇ ਉਹਨਾਂ ਨੂੰ ਕੁੱਤਾ ਦਿੱਤਾ ਸੀ ਮੈਂ ਕਾਲੇ ਰੰਗ ਦਾ।
ਅੱਛਾ ਅੱਛਾ ਸਰਦਾਰ।
ਕਾਲੂ।
ਅੱਛਾ।
ਦੇਖਿਆ ਵੀ ਉਹ ਤਾਂ ਹੈ।
ਕੋਈ ਨਾ ਸਰਦਾਰਾ, ਅਸੀਂ ਵੀ ਉੱਥੇ ਹੀ ਰਹਿੰਦੇ, ਤੁਸੀਂ ਕਦੇ ਮਾਰਿਓ ਗੇੜਾ ਸਾਡੇ ਕੋਲ।
ਆਵਾਂਗੇ, ਚਾਹ ਪਾਣੀ ਪੀ ਕੇ ਆਵਾਂਗੇ।
ਹਾਂ, ਚਾਹ ਪਾਣੀ ਪੀ ਆਇਓ। ਸਾਡੇ ਕਬੀਲੇ ਦੀ ਕਦੇ ਰੋਟੀ ਖਾ ਕੇ ਦੇਖਿਓ, ਮੂੰਹੋਂ ਨਹੀਂ ਲਹਿੰਦੀ।
ਅੱਛਾ।
ਹਾਂ, ਸਾਡੀ ਬੇਬੇ ਉਹ ਬਹੁਤ ਵਧੀਆ ਰੋਟੀਆਂ ਬਣਾਉਂਦੀ ਹੈ।
ਤੇ ਤੁਸੀਂ ਵੀ ਆਪਸ 'ਚ ਲੜਦੇ ਆਏ ਹੋ ਸਾਡੇ ਵਾਂਗੂ?
ਨਹੀਂ ਨਹੀਂ ਸਰਦਾਰਾ, ਅਸੀਂ ਨਹੀਂ ਲੜਦੇ। ਸਾਡੇ ਤਾਂ ਇੰਨੇ ਨਾ ਘਰ, ਅਸੀਂ ਆਹੀ ਰਲ ਮਿਲ ਕੇ ਹੀ ਰਹਿੰਦੇ ਹਾਂ।
ਰਲ ਮਿਲ ਕੇ।
ਹਾਂ ਹਾਂ, ਲੜ ਕੇ ਕੀ ਲੈ ਜਾਣਾ ਸਰਦਾਰਾ? ਕੁਛ ਨਹੀਂ ਲੈ ਜਾਣਾ ਇੱਥੋਂ ਦੁਨੀਆ ਤੋਂ, ਸਭ ਕੁਛ ਇੱਥੇ ਹੀ ਰਹਿ ਜਾਣਾ।